ਹਾਈ ਕੋਰਟ 'ਚ ਮੇਲਾ ਪੰਜਾਬ ਪੁਲਿਸ ਦਾ, ਇਹ ਮੇਲਾ ਲੱਗਦਾ ਕਿਉਂ ਹੈ? ਕਿੰਨੇ ਅਧਿਕਾਰੀ, ਪੁਲਿਸ ਮੁਲਾਜ਼ਮ ਰੋਜ਼ ਹੀ ਰਿਕਾਰਡ ਲੈ ਕੇ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਪਹੁੰਚ ਜਾਂਦੇ ਨੇ? ਇਹ ਗੱਲ ਦੇ ਵੱਲ ਧਿਆਨ ਭਾਵੇਂ ਸਾਰਿਆਂ ਦਾ ਜਾਂਦਾ ਹੋਵੇਗਾ, ਪਰ senior advocate H C Arora ਸਾਹਿਬ, ਉਹਨਾਂ ਨੇ ਇਸ ਬਾਰੇ ਇੱਕ ਫੇਸਬੁੱਕ ਦੇ ਉੱਤੇ ਪੋਸਟ ਵੀ ਲਿਖੀ ਸੀ, ਜਨਤਕ ਕੀਤੀ ਸੀ। ਉਹਨਾਂ ਦਾ ਲਿਖਣ ਦਾ ਅੰਦਾਜ਼ ਵੀ ਵੱਖਰਾ ਹੈ। ਵਕਾਲਤ ਕਰਦਿਆਂ ਕਰਦਿਆਂ ਉਹਨਾਂ ਨੇ ਜਨਹਿਤ ਪਟੀਸ਼ਨਾਂ ਵੀ ਇੰਨੀਆਂ ਪਾਈਆਂ ਨੇ, ਜਿਨ੍ਹਾਂ ਵਿੱਚੋਂ ਬਹੁਤੀਆਂ 'ਚ ਉਹਨਾਂ ਨੂੰ ਸਫਲਤਾ ਮਿਲੀ ਹੈ। ਇੱਕ ਹੋਰ ਜਨਹਿਤ ਪਟੀਸ਼ਨ ਪਾਈ ਗਈ, ਜਿਸ ਦੇ ਕਰਕੇ ਹੁਣ ਅਦਾਲਤ ਨੇ ਪੰਜਾਬ ਸਰਕਾਰ ਤੇ ਡੀਜੀਪੀ ਨੂੰ ਨੋਟਿਸ ਕੱਢਿਆ, ਜਿਸ ਦੇ ਵਿੱਚ ਜਵਾਬ ਮੰਗਿਆ ਗਿਆ, ਕਿਉਂਕਿ ਪੰਜਾਬ ਪੁਲਿਸ ਦੇ ਦੌਰੇ ਗੇੜੇ ਇੰਨੇ ਜ਼ਿਆਦਾ ਨੇ, ਭੀੜ ਲੱਗੀ ਰਹਿੰਦੀ ਹੈ ਹਾਈ ਕੋਰਟ ਦੇ ਗਲਿਆਰਿਆਂ ਦੇ ਵਿੱਚ। ਪੰਜਾਬ ਪੁਲਿਸ ਦੇ ਡੀਜੀਪੀ ਰੈਂਕ ਤੋਂ ਲੈ ਕੇ ਸਿਪਾਹੀ ਤੱਕ ਕੋਈ ਐਸਾ ਅਧਿਕਾਰੀ ਨਹੀਂ ਹੈ ਕਿ ਜਿਹੜੇ ਦਿਨ ਉਹ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਪੇਸ਼ ਨਾ ਹੋਵੇ, ਨਾ ਜਾਵੇ। ਹਾਲਾਂਕਿ ਅਦਾਲਤੀ ਪ੍ਰਕਿਰਿਆ ਹੈ, ਇਸ ਦੇ ਵਿੱਚ ਕੰਮ ਕਰਦਿਆਂ ਪੁਲਿਸ ਦਾ ਸਿੱਧਾ ਵਾਹ ਅਦਾਲਤਾਂ ਨਾਲ ਪੈਂਦਾ ਹੈ, ਕਿਉਂਕਿ ਕਈ ਕੇਸਾਂ ਦੇ ਵਿੱਚ ਲੰਮੇ ਲੰਮੇ ਕੇਸ ਚੱਲਦੇ ਨੇ, ਸਾਰੇ ਜਾਣਦੇ ਨੇ, ਤੇ ਪੁਲਿਸ ਨੂੰ ਉੱਥੇ ਹਾਜ਼ਰ ਹੋਣਾ ਹੀ ਪੈਂਦਾ ਹੈ। ਕਈਆਂ ਨੂੰ ਤਲਬ ਤੱਕ ਕੀਤਾ ਜਾਂਦਾ ਉਹਨਾਂ ਦੇ ਮਾੜੇ ਕੰਮਾਂ ਕਰਕੇ, ਤੇ ਕਈ ਐਨਡੀਪੀਐਸ ਦੇ ਕੇਸ ਦੇ ਵਿੱਚ ਪੇਸ਼ ਹੀ ਨਹੀਂ ਹੁੰਦੇ, ਸ਼ਾਮਲ ਨਹੀਂ ਹੁੰਦੇ। ਇਸ ਦੇ ਬਾਰੇ ਵੀ ਕਾਫੀ ਲਾਪਾ ਕਈ ਵਾਰ ਹੋ ਚੁੱਕੀ ਹੈ ਅਦਾਲਤ ਦੇ ਵੱਲੋਂ ਪੰਜਾਬ ਪੁਲਿਸ ਦੇ ਅਧਿਕਾਰੀਆਂ ਦੀ। ਤੇ ਹੁਣ ਗੱਲ ਇੱਕ ਨਵੀਂ ਸਾਹਮਣੇ ਆਈ ਹੈ, ਜਿਸ ਦੇ ਬਾਰੇ ਐਚ ਸੀ ਅਰੋੜਾ ਸਾਹਿਬ, ਜਿਹੜੇ ਸੀਨੀਅਰ ਐਡਵੋਕੇਟ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ, ਉਹਨਾਂ ਨੇ ਜਿਹੜੀ ਫੇਸਬੁੱਕ ਤੇ ਪੋਸਟ ਲਿਖੀ ਸੀ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਉਸ ਤੋਂ ਪਹਿਲਾਂ ਜਿਹੜਾ ਨੋਟਿਸ ਕੱਢਿਆ ਗਿਆ, ਜਿਹੜੀ ਪਟੀਸ਼ਨ ਪਾਈ ਗਈ, ਉਹ ਤੁਹਾਡੇ ਨਾਲ ਖਬਰ ਹੈ ਜਿਹੜੀ ਉਹ ਸਾਂਝੀ ਕਰ ਦਿੰਦੇ ਆ। ਹਾਲਾਂਕਿ ਜਨਹਿਤ ਪਟੀਸ਼ਨ ਦੇ ਜਿਹੜੀ ਪਾਈ ਗਈ, ਉਸ ਦੇ ਬਾਰੇ ਹੀ ਹਾਈ ਕੋਰਟ ਨੇ ਜਵਾਬ ਮੰਗਿਆ ਪੰਜਾਬ ਸਰਕਾਰ ਤੇ ਡੀਜੀਪੀ ਤੋਂ, ਕਿਉਂਕਿ ਪਟੀਸ਼ਨ 'ਚ ਅਦਾਲਤ ਨੂੰ ਦੱਸਿਆ ਇਹ ਗਿਆ ਕਿ ਛੇ ਸੌ ਦੇ ਕਰੀਬ ਪੰਜਾਬ ਪੁਲਿਸ ਦੇ ਅਧਿਕਾਰੀ ਅਪਰਾਧਕ ਮਾਮਲਿਆਂ ਦੇ ਸਿਲਸਿਲੇ 'ਚ ਰਿਕਾਰਡ ਨਾਲ ਹਰ ਕੰਮਕਾਜ ਵਾਲੇ ਦਿਨ ਹੀ ਹਾਈ ਕੋਰਟ 'ਚ ਆਉਂਦੇ ਨੇ। ਇਹਨਾਂ 'ਚੋਂ ਜ਼ਿਆਦਾਤਰ ਜਾਂਚ ਅਧਿਕਾਰੀ ਨੇ, ਜਿਹੜੇ ਆਈਓ ਹੁੰਦੇ ਆ ਕੇਸ ਦੇ, ਉਹ ਹਿਰਾਸਤੀ ਸਰਟੀਫਿਕੇਟ ਪੇਸ਼ ਕਰਦੇ ਨੇ, ਸੰਬੰਧਿਤ ਅਦਾਲਤਾਂ ਦੁਆਰਾ ਮੰਗੇ ਜਾਣ ਤੇ ਹੋਰ ਸੰਬੰਧਿਤ ਜਾਣਕਾਰੀ ਵੀ ਮੁਹੱਈਆ ਕਰਾਉਂਦੇ ਨੇ। ਉਹ ਜਿੰਨੇ ਦਿਨ ਵੀ ਹਾਈ ਕੋਰਟ 'ਚ ਜਾਂਦੇ ਨੇ, ਜਨਤਾ ਨੂੰ ਪੁਲਿਸਿੰਗ ਤੇ ਮਾਮਲਿਆਂ ਦੀ ਜਾਂਚ ਲਈ ਉਹਨਾਂ ਦੀਆਂ ਸੇਵਾਵਾਂ ਤੋਂ ਵਾਂਝੇ ਰਹਿਣਾ ਪੈਂਦਾ। ਜੇਕਰ ਸਾਰੀ ਦੀ ਸਾਰੀ ਪੁਲਿਸ, ਬਹੁ ਗਿਣਤੀ ਅਧਿਕਾਰੀ ਪੰਜਾਬ ਭਰ ਦੇ ਵਿੱਚੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਰਿਕਾਰਡ ਹੀ ਪੇਸ਼ ਕਰਦੇ ਫਿਰਨਗੇ, ਤਾਂ ਫਿਰ ਪਿੱਛੇ ਕੰਮ ਕੌਣ ਕਰੇਗਾ ਥਾਣਿਆਂ ਦੇ ਵਿੱਚ, ਜਾਂ ਫਿਰ ਜਿੱਥੇ ਲੋਕਾਂ ਨੂੰ ਲੋੜ ਹੈ ਪੁਲਿਸ ਦੀ, ਜਾਂ ਜਿਹੜੇ ਜਾਂਚ ਕਰਨੀ ਹੁੰਦੀ ਹੈ ਉੱਥੇ ਅਧਿਕਾਰੀਆਂ ਦੀ, ਉੱਥੇ ਫਿਰ ਪੇਸ਼ ਕੌਣ ਹੋਵੇਗਾ? ਇਸ ਗੱਲ ਨੂੰ ਫਿਕਰ ਕਰਦਿਆਂ ਹੋਇਆਂ ਜਿਹੜੀ ਪਟੀਸ਼ਨ ਪਾਈ ਗਈ ਹੈ ਕਿ ਲੋਕ ਪੁਲਿਸਿੰਗ ਦੀ ਜਿਹੜੀ ਸੇਵਾ ਸੇਵਾਵਾਂ ਹੁੰਦੀਆਂ ਨੇ, ਲੈਣੀ ਹੁੰਦੀ ਹੈ, ਉਹ ਲੋਕ ਵਾਂਝੇ ਰਹਿ ਜਾਣਗੇ। ਇਸ ਕਾਰਨ ਅਦਾਲਤੀ ਕੰਪਲੈਕਸ 'ਚ ਵੀ ਭੀੜ ਹੋ ਜਾਂਦੀ ਹੈ। ਉਹ ਹਾਈ ਕੋਰਟ ਦੇ ਅਹਾਤੇ 'ਚ ਉਪਲਬਧ ਸਹੂਲਤਾਂ ਤੇ ਵੀ ਬੋਝ ਪੈਦਾ ਕਰਦੇ ਨੇ, ਕਿਉਂਕਿ ਉੱਥੇ ਭੀੜ ਲੱਗੀ ਰਹਿੰਦੀ ਹੈ। ਕੋਰਟ ਰੂਮ ਦੀਆਂ ਜ਼ਿਆਦਾਤਰ ਸੀਟਾਂ ਤੇ ਕਬਜ਼ਾ ਕਰ ਲੈਂਦੇ ਨੇ, ਜਦ ਕਿ ਵਕੀਲਾਂ ਨੂੰ ਖੜੇ ਰਹਿਣਾ ਪੈਂਦਾ। ਇੱਕ ਪਾਸੇ ਇਹ ਵੀ ਸਮੱਸਿਆ ਹੈ।
ਹਾਈ ਕੋਰਟ ਦੇ ਕਾਰਜਕਾਰੀ chief justice G S Sandhawalia ਦੀ ਅਗਵਾਈ ਵਾਲੇ ਬੈਂਚ ਨੇ ਪੰਜਾਬ ਸਰਕਾਰ ਤੇ ਹੋਰਾਂ ਨੂੰ ਨੋਟਿਸ ਜਾਰੀ ਕਰਦਿਆਂ ਕਿਹਾ ਹੈ ਕਿ ਪੰਜਾਬ ਸਰਕਾਰ ਨੂੰ ਹਰਿਆਣਾ ਪ੍ਰਣਾਲੀ ਦੀ ਨਕਲ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਅਦਾਲਤ ਨੇ ਇਸ ਸਬੰਧ 'ਚ ਸਰਕਾਰ ਨੂੰ ਅਗਲੀ ਸੁਣਵਾਈ ਤੇ ਜਵਾਬ ਦਾਖਲ ਕਰਨ ਦੇ ਹੁਕਮ ਵੀ ਦਿੱਤੇ ਨੇ। ਹੁਣ ਹਰਿਆਣਾ ਅਜਿਹੀ ਕਿਹੜੀ ਪ੍ਰਣਾਲੀ ਅਪਣਾਉਂਦਾ ਹੈ ਕਿ ਉੱਥੇ ਇਸ ਤਰ੍ਹਾਂ ਦਾ ਸਮੱਸਿਆ ਦੇਖਣ ਨੂੰ ਨਹੀਂ ਮਿਲਦੀ ਜਿਹੜੀ ਕਿ ਪੰਜਾਬ ਪੁਲਿਸ ਦੇ ਜ਼ਰੀਏ? ਤਾਂ ਹੁਣ ਜਿਹੜੀ ਐਡਵੋਕੇਟ ਨੇ ਪੋਸਟ ਪਾਈ ਸੀ ਫੇਸਬੁੱਕ ਤੇ, ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜਿਸ ਦੇ ਵਿੱਚ ਉਹ ਆਪਣੇ ਅੰਦਾਜ਼ 'ਚ ਲਿਖਦੇ ਨੇ, ਮੇਲਾ ਪੰਜਾਬ ਪੁਲਿਸ ਦਾ। ਸਵੇਰੇ ਕੋਈ ਸਾਢੇ ਕੁ ਨੌ ਵਜੇ ਕੋਰਟ ਦੀਆਂ ਤੀਜੀ ਅਤੇ ਚੌਥੀ ਮੰਜ਼ਲ ਦੀਆਂ ਉਤਲੀਆਂ ਅਦਾਲਤਾਂ ਦੇ ਮੂਹਰੇ ਪੰਜਾਬ ਪੁਲਿਸ ਦੀਆਂ ਮਸ਼ਕਾਂ ਵੇਖਣ ਵਾਲੀਆਂ ਹੁੰਦੀਆਂ ਨੇ। ਛੋਟੀ ਪੋਸਟ ਵਾਲੇ ਆਪਣੇ ਤੋਂ ਉੱਚੀ ਪੋਸਟ ਵਾਲੇ ਨੂੰ ਸਲੂਟ ਮਾਰਦੇ, ਆਪਣੇ ਬਰਾਬਰ ਦਿਆਂ ਨਾਲ ਜੱਫੀਆਂ ਪਾਉਂਦੇ ਜਾਂ ਘੁੱਟ ਕੇ ਹੱਥ ਮਿਲਾਉਂਦੇ ਨਜ਼ਰ ਆਉਂਦੇ ਨੇ। ਕੁਰਸੀਆਂ ਤੇ ਬੈਠੇ ਫਾਈਲਾਂ ਪੜ੍ਹਦੇ ਜਾਂ ਗੁਸਲਖਾਨਿਆਂ ਵੱਲ ਨੱਠਦੇ, ਲਿਫਟਾਂ ਵਿੱਚ ਚੜ੍ਹਨ ਲਈ ਭੱਜਦੇ ਜਾਂਦੇ ਪੁਲਿਸ ਮੁਲਾਜ਼ਮ ਇੱਕ ਵੱਖਰਾ ਹੀ ਨਜ਼ਾਰਾ ਪੇਸ਼ ਕਰਦੇ ਹਨ। ਇਸ ਵਿਚਕਾਰ ਇੱਕ ਇੱਕ ਦੁੱਕਾ ਪੁਲਿਸ ਵਾਲਾ ਧੁੱਪ ਜਾਂ ਛਾਂ ਦਾ ਨਿੱਘ ਮਾਣਦਾ ਹੋਇਆ ਦਿਖਾਈ ਦਿੰਦਾ ਹੈ। ਨਾਲ ਹੀ ਦੀ ਨਾਲ ਮੁੱਛਾਂ ਨੂੰ ਤਾਅ ਦਿੰਦਿਆਂ ਹੋਇਆਂ ਇੱਕ ਅਦੁੱਤੀ ਨਜ਼ਾਰਾ ਪੇਸ਼ ਕਰਦਿਆਂ ਕਰਦਾ ਹੋਇਆ ਚੁਗਿਰਦੇ ਨੂੰ ਹੋਰ ਵੀ ਖਿੱਚਮਈ ਬਣਾ ਦਿੰਦਾ ਹੈ। ਇਹ senior advocate H C Arora ਨੇ ਆਪਣੀ ਫੇਸਬੁੱਕ ਦੇ ਉੱਤੇ ਲਿਖਿਆ ਸੀ। ਤਕਰੀਬਨ ਤਕਰੀਬਨ ਵੀਹ ਮਾਰਚ ਦੀ ਇਹ ਪੋਸਟ ਆ ਫੇਸਬੁੱਕ ਦੇ ਉੱਤੇ, ਜਦੋਂ ਐਚ ਸੀ ਅਰੋੜਾ ਸਾਹਿਬ ਨੇ ਪੋਸਟ ਪਾਈ। ਹੋ ਸਕਦਾ ਉਹਨਾਂ ਨੂੰ ਇੱਥੋਂ ਹੀ ਆਈਡੀਆ ਆਇਆ ਹੋਵੇ ਕਿ ਅਸੀਂ ਕਿਵੇਂ ਕੰਮ ਕਰਨਾ ਹੈ ਔਰ ਕਿਹੜੀ ਜਨਹਿੱਤ ਦੀ ਪਟੀਸ਼ਨ ਪਾਉਣੀ ਹੈ ਔਰ ਪੰਜਾਬ ਪੁਲਿਸ ਦੀ ਭੀੜ ਨੂੰ ਘੱਟ ਕੀਤਾ ਜਾ ਸਕੇ, ਖਾਸ ਕਰਕੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਚੁਗਿਰਦੇ ਦੇ ਵਿੱਚ, ਉਸ ਹਦੂਦ ਦੇ ਅੰਦਰ। ਤਾਂ ਹੁਣ ਦੇਖਦੇ ਹਾਂ ਕਿ ਪੰਜਾਬ ਸਰਕਾਰ ਤੋਂ ਜਿਹੜਾ ਜਵਾਬ ਮੰਗਿਆ ਗਿਆ, ਪੁਲਿਸ ਇਸ ਦੇ ਵਿੱਚ ਜਵਾਬ ਦਾਖਲ ਕੀ ਕਰਦੀ ਹੈ। ਤੇ ਤੁਹਾਨੂੰ ਇਹ ਜਨਹਿੱਤ ਵਿੱਚ ਪਾਈ ਗਈ petition senior advocate H C Arora ਦੀ ਇਹ ਫਿਕਰ ਕਿਵੇਂ ਲੱਗਦੀ ਹੈ? ਤਾਂ ਤੁਸੀਂ ਉਸ ਦੇ ਬਾਰੇ ਆਪਣਾ ਵਿਚਾਰ ਵੀ ਸਾਂਝਾ ਕਰ ਸਕਦੇ ਹੋ ਕਿ ਤੁਹਾਨੂੰ ਇਸ ਦੇ ਬਾਰੇ ਤੁਸੀਂ ਵੀ ਆਪਣਾ ਕੋਈ ਸੁਝਾਅ ਪੇਸ਼ ਕਰ ਸਕਦੇ ਹੋ ਕਿ ਕੀ ਕਹਿਣਾ ਚਾਹੁੰਦੇ ਹੋ। ਤੇ ਅਗਲੇ ਅਪਡੇਟ ਤੱਕ ਦੇ ਲਈ ਬਣੇ ਰਹੋ A B C Punjab ਦੇ ਨਾਲ।